ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਚਣਾ ਦਾਲ ਦੇ ਲੱਡੂ। ਦੇਖੋ ਜੀ, ਚਣਾ ਦਾਲ ਨੂੰ ਛੋਲਿਆਂ ਦੀ ਦਾਲ ਦੇ ਵੀ ਕਿਹਾ ਜਾਂਦਾ ਹੈ, ਜਿਹਦੇ ਵਾਸਤੇ ਆਪਾਂ ਪਾਈਆ ਦਾਲ ਲਿੱਤੀ ਸੀ। ਪਾਈਆ ਦਾਲ ਨੂੰ ਆਪਾਂ 2 ਘੰਟੇ ਪਹਿਲਾਂ ਵਾਸ਼ ਕਰਕੇ ਭਿਓ ਕੇ ਰੱਖ ਦਿੱਤਾ ਸੀ। ਆਹ ਦੇਖੋ, ਫੁੱਲ ਕੇ ਡਬਲ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ। ਪਾਣੀ ਆਪਾਂ ਇਹਦਾ ਕੱਢ ਦਿੰਦੇ ਹਾਂ। ਪਾਣੀ ਨਹੀਂ ਵਿੱਚ ਰਹਿਣਾ ਚਾਹੀਦਾ ਦਾਲ 'ਚ। ਲਓ ਜੀ, ਦਾਲ ਦਾ ਪਾਣੀ ਆਪਾਂ ਅਲੱਗ ਕਰ ਦਿੱਤਾ। ਹੁਣ ਆਪਾਂ ਦਾਲ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਦਾਲ ਆਪਾਂ ਅੱਧੀ ਅੱਧੀ ਕਰਕੇ ਪਾਵਾਂਗੇ, ਇਕੱਠੀ ਨਹੀਂ ਦਾਲ ਪਾਈ ਜਾਏਗੀ। ਦੋ ਵਾਰੀ ਕਰਕੇ ਆਪਾਂ ਗ੍ਰਾਈਂਡ ਕਰ ਲਾਂਗੇ। ਲਓ ਜੀ, ਦਾਲ ਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਂਦੇ। ਦਾਲ ਨੂੰ ਆਪਾਂ ਇੱਕ ਵਾਰ ਚੈੱਕ ਕਰ ਲੈਂਦੇ। ਦਾਲ ਨੂੰ ਆਪਾਂ ਇੱਕ ਵਾਰੀ ਵਿੱਚੋਂ ਚਮਚ ਨਾਲ ਆਪਾਂ ਮਿਕਸ ਕਰ ਦਾਂਗੇ, ਕਿਉਂਕਿ ਸਾਰੀ ਗ੍ਰਾਈਂਡ ਹੋ ਜਾਏਗੀ ਦਾਲ। ਲਓ ਜੀ, ਹੁਣ ਆਪਾਂ ਦਾਲ ਨੂੰ ਆਪਾਂ ਕੱਢ ਲੈਂਦੇ ਹਾਂ ਬਾਹਰ। ਆਹ ਦੇਖੋ, ਦਾਲ ਨੂੰ ਆਪਾਂ ਕੱਢ ਕੇ ਜਿਹੜੀ ਬਾਕੀ ਦੀ ਦਾਲ ਹੈ ਉਹ ਵੀ ਹੁਣ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਆਹ ਦੇਖੋ। ਲਓ ਜੀ, ਜਿਹੜੀ ਆਪਣੀ ਬਾਕੀ ਦੀ ਦਾਲ ਬਚੀ ਆਪਾਂ ਉਹ ਵੀ ਪਾ ਦਿੰਦੇ ਹਾਂ, ਉਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਹੁਣ ਆਪਾਂ ਇਹਦੇ ਨਾਲ ਪਾ ਦਿੰਦੇ ਹਾਂ ਇਲਾਚੀ। ਜੇਕਰ ਆਪਣੇ ਕੋਲ ਇਲਾਇਚੀ ਪਾਊਡਰ ਹੈਗਾ, ਇਲਾਇਚੀ ਪਾਊਡਰ ਪਾ ਦਿਓ। ਮੈਂ ਇਲਾਚੀਆਂ ਪਾ ਰਹੀ ਹਾਂ। ਆਹ ਦੇਖੋ, ਪੰਜ ਛੇ ਇਲਾਚੀਆਂ ਪਾ ਕੇ ਇਹਨੂੰ ਵੀ ਹੁਣ ਆਪਾਂ ਨਾਲ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਦਾਲ ਨੂੰ ਹੁਣ ਆਪਾਂ ਗ੍ਰਾਈਂਡ ਕਰ ਲਿੱਤਾ ਹੈ। ਇਹਨੂੰ ਵੀ ਹੁਣ ਆਪਾਂ ਡੋਂਗੇ ਵਿੱਚ ਕੱਢ ਲੈਂਦੇ ਹਾਂ। ਉਧਰ ਆਪਾਂ ਘਿਓ ਪਾਇਆ ਹੈ ਕੜਾਹੀ ਵਿੱਚ, ਘਿਓ ਗਰਮ ਹੋ ਚੁੱਕਿਆ ਆਪਣਾ। ਘਿਓ ਆਪਾਂ ਪਹਿਲਾਂ ਪਾ ਕੇ ਕੜਾਹੀ ਰੱਖ ਦਿੱਤੀ ਸੀ।
ਲਓ ਜੀ, ਹੁਣ ਆਪਾਂ ਦਾਲ ਨੂੰ ਆਪਾਂ ਹੱਥ ਨਾਲ ਮਿਕਸ ਕਰ ਲੈਂਦੇ ਹਾਂ, ਕਿਉਂਕਿ ਆਪਾਂ ਦੂਸਰੇ ਪੂਰ ਵਿੱਚ ਆਪਾਂ ਇਲਾਇਚੀਆਂ ਨੂੰ ਆਪਾਂ ਗ੍ਰਾਈਂਡ ਕੀਤਾ ਸੀ। ਸਾਰੇ ਬੈਟਰ ਦੇ ਵਿੱਚ ਇਲਾਇਚੀ ਮਿਕਸ ਹੋ ਜਾਏਗੀ, ਇਸ ਕਰਕੇ ਆਪਾਂ ਹੱਥ ਨਾਲ ਹਿਲਾ ਦਿੱਤਾ। ਲਓ ਜੀ, ਹੁਣ ਆਪਾਂ ਦਾਲ ਨੂੰ ਆਪਾਂ ਫਰਾਈ ਕਰ ਲੈਂਦੇ ਹਾਂ। ਆਪਣੀ ਮਰਜ਼ੀ ਹੈ, ਜਿੰਨਾ ਮਰਜ਼ੀ ਤੁਸੀਂ ਛੋਟਾ ਵੱਡਾ ਪੀਸ ਕਰਕੇ ਫਰਾਈ ਕਰ ਸਕਦੇ ਹੋ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਲਓ ਜੀ, ਇਹਨਾਂ ਨੂੰ ਹੁਣ ਆਪਾਂ ਬਾਹਰ ਕੱਢ ਲੈਂਦੇ ਹਾਂ। ਦੇਖੋ ਜੀ, ਆਪਾਂ ਮੀਡੀਅਮ ਗੈਸ ਤੇ ਆਪਾਂ ਬਣਾਇਆ ਹੈ, ਗੈਸ ਨੂੰ ਆਪਾਂ ਤੇਜ਼ ਨਹੀਂ ਕੀਤਾਗਾ ਕਿਉਂਕਿ ਅੰਦਰ ਤੱਕ ਪੱਕ ਜਾਏਗੀ ਦਾਲ। ਹੁਣ ਆਪਾਂ ਦੂਸਰਾ ਪੂਰ ਪਾਵਾਂਗੇ। ਦੇਖੋ ਜੀ, ਇਸ ਤਰ੍ਹਾਂ ਲੱਡੂ ਘਰੇ ਬਣਾਈਏ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਇੱਕ ਤਾਂ ਫਰੈਸ਼ ਚੀਜ਼ ਹੁੰਦੀ ਹੈ, ਨਾ ਹੀ ਮਿਲਾਵਟ ਹੁੰਦੀ ਹੈ ਇਹਦੇ ਵਿੱਚ। ਬਾਹਰ ਆਪਾਂ ਜਦੋਂ ਕੋਈ ਵੀ ਚੀਜ਼ ਆਪਾਂ ਖਰੀਦਦੇ ਹਾਂ, ਹਰੇਕ ਚੀਜ਼ 'ਚ ਮਿਲਾਵਟ ਹੁੰਦੀ ਹੈ। ਲਓ ਜੀ, ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਜਿਹੜੇ ਆਪਾਂ ਦਾਲ ਦੇ ਲੱਡੂ ਬਣਾਏ ਆ, ਇਹ ਆਪਾਂ ਕੱਢ ਲੈਂਦੇ ਇੱਕ ਵਾਰ। ਫਿਰ ਆਪਾਂ ਠੰਡੇ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਗ੍ਰਾਈਂਡ ਕਰਾਂਗੇ। ਦੇਖੋ ਜੀ, ਆਪਾਂ ਦੇਸੀ ਘਿਓ ਵਿੱਚ ਲੱਡੂ ਬਣਾਉਂਦੇ ਪਏ ਆ। ਆਪਾਂ ਰਿਫਾਈਂਡ ਨਹੀਂ ਪਾਈ, ਨਾ ਹੀ ਆਪਾਂ ਤੇਲ ਪਾਇਆ। ਤੇਲ ਤਾਂ ਬਿਲਕੁਲ ਹੀ ਨਹੀਂ ਪਾਣਾ ਲੱਡੂ ਵਿੱਚ, ਤੇਲ ਨਹੀਂ ਵਧੀਆ ਲੱਗਦਾ। ਲਓ ਜੀ, ਜਿਹੜੇ ਆਪਾਂ ਦਾਲ ਦੇ ਆਪਾਂ ਲੱਡੂ ਫਰਾਈ ਕੀਤੇ ਆ, ਉਹਨਾਂ ਨੂੰ ਹੁਣ ਆਪਾਂ ਠੰਡਾ ਕਰ ਲਿੱਤਾ ਹੈ। ਠੰਡਾ ਕਰਕੇ ਹੁਣ ਆਪਾਂ ਇਸ ਤਰ੍ਹਾਂ ਤੋੜ ਲਾਂਗੇ। ਇਹ ਆਪਾਂ ਮਿਕਸੀ 'ਚ ਗ੍ਰਾਈਂਡ ਕਰਨੇ।
ਲਓ ਜੀ, ਆਹ ਦੇਖੋ, ਇਸ ਤਰ੍ਹਾਂ ਜਿਹੜੇ ਆਪਾਂ ਲੱਡੂ ਬਣਾਏ ਸੀ ਦਾਲ ਦੇ, ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੇ ਦਾਲ ਦੇ ਲੱਡੂ ਆਪਾਂ ਭੋਰ ਦਵਾਂਗੇ ਹੱਥ ਨਾਲ। ਆਹ ਦੇਖੋ, ਫਿਰ ਮਿਕਸੀ 'ਚ ਗ੍ਰਾਈਂਡ ਕਰਨਾ ਸੌਖਾ ਹੋ ਜਾਏਗਾ। ਆਹ ਦੇਖੋ, ਇੱਧਰ ਆਪਾਂ ਪਾ ਚੁੱਕੇ ਹਾਂ ਮਿਕਸੀ ਵਾਲੇ ਜੱਗ 'ਚ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਲਓ ਜੀ, ਆਹ ਦੇਖੋ, ਚੈੱਕ ਕਰ ਲੈਂਦੇ ਹਾਂ। ਆਹ ਇਸ ਤਰ੍ਹਾਂ ਆਪਾਂ ਸਾਰੀ ਦਾਲ ਦੇ ਜਿਹੜੇ ਆਪਾਂ ਲੱਡੂ ਬਣਾਏ ਆ, ਦੁਬਾਰਾ ਫਿਰ ਆਪਾਂ ਉਹਦਾ ਮਿਕਸੀ 'ਚ ਆਪਾਂ ਗ੍ਰਾਈਂਡ ਕਰ ਦਿੱਤਾ। ਹੁਣ ਆਪਾਂ ਜਿਹੜੇ ਬਾਕੀ ਦੇ ਬਚੇ ਆ, ਉਹ ਵੀ ਆਪਾਂ ਪਾ ਦਿੰਨੇ ਆ। ਲਓ ਜੀ, ਆਹ ਦੇਖੋ, ਦਾਲ ਦਾ ਆਪਾਂ ਪਾਊਡਰ ਬਣਾ ਲਿੱਤਾ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਕਰ ਦਿੰਨੇ ਆ। ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੋਇਆ। ਉਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਆਪਾਂ ਖੰਡ ਦੀ ਪਾਵਾਂਗੇ। ਜੇਕਰ ਆਪਾਂ ਪਾਈਆ ਦਾਲ ਲਿੱਤੀ ਹੈ ਤੇ ਆਪਾਂ 150 ਗ੍ਰਾਮ ਆਪਾਂ ਖੰਡ ਲਵਾਂਗੇ। ਅੱਧੀ ਕੌਲੀ ਆਪਾਂ ਪਾਣੀ ਦੀ ਪਾਵਾਂਗੇ। ਇਹ 150 ਗ੍ਰਾਮ ਖੰਡ ਸੀ, ਆਪਾਂ ਮਿਣ ਕੇ ਆਪਾਂ ਕੋਲ ਰੱਖੀ ਹੋਈ ਸੀ। ਆਹ ਦੇਖੋ, ਅੱਧੀ ਕੌਲੀ ਆਪਾਂ ਪਾਣੀ ਦੀ ਪਾ ਦਿੱਤੀ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਲਓ ਜੀ, ਖੰਡ ਨੂੰ ਹੁਣ ਆਪਾਂ ਪਾਣੀ ਵਿੱਚ ਆਪਾਂ ਮਿਕਸ ਕਰ ਦੇਵਾਂਗੇ। ਗੈਸ ਨੂੰ ਆਪਾਂ ਤੇਜ਼ ਕੀਤਾ ਹੋਇਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਇੱਕ ਚੁਟਕੀ ਆਪਾਂ ਫੂਡ ਕਲਰ ਪਾਉਂਦੇ ਹਾਂ। ਆਹ ਦੇਖੋ ਜੀ, ਇਹ ਆਪਾਂ ਕਲਰ ਵਾਸਤੇ ਪਾਇਆ ਹੈ, ਆਪਸ਼ਨ ਹੈ, ਪਾਣੀ ਹੋਵੇ ਤੇ ਆਪਾਂ ਪਾ ਸਕਦੇ ਹਾਂ, ਨਹੀਂ ਤੇ ਆਪਾਂ ਸਕਿਪ ਵੀ ਕਰ ਸਕਦੇ ਹਾਂ। ਇਹਦੇ ਨਾਲ ਲੱਡੂਆਂ ਦਾ ਜਿਹੜਾ ਕਲਰ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਆਏਗਾ। ਚਾਹੇ ਤੁਸੀਂ ਕੋਈ ਵੀ ਕਲਰ ਪਾ ਸਕਦੇ ਹੋ, ਆਪਣੀ ਮਰਜ਼ੀ ਹੈ। ਦੇਖੋ ਜੀ, ਇਹ ਆਪਾਂ ਇੱਕ ਤਾਰ ਦੀ ਚਾਸਨੀ ਨਹੀਂ ਬਣਾਵਾਂਗੇ, ਇਹ ਬਸ ਆਪਾਂ ਥੋੜੀ ਜਿਹੀ ਚਿਪ ਚਿਪ ਕਰਦੀ ਹੋਵੇ ਉਹੀ ਬਣਾਵਾਂਗੇ। ਆਹ ਦੇਖੋ, ਹਲੇ 2 ਮਿੰਟ ਹੋਰ ਲੱਗਣਗੇ। ਇਸ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ ਨਾਲ ਦੀ ਨਾਲ। ਕਲਰ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਆ ਰਿਹਾ। ਲਓ ਜੀ, ਹੁਣ ਆਪਾਂ ਚਾਸਨੀ ਚੈੱਕ ਕਰ ਲੈਂਦੇ ਆ। ਗੈਸ ਨੂੰ ਆਪਾਂ ਮੀਡੀਅਮ ਕਰ ਦਿੱਤਾ ਇੱਕ ਵਾਰੀ। ਆਹ ਦੇਖੋ, ਬਸ ਆਪਾਂ ਨੂੰ ਇੰਨੀ ਕੁ ਚਾਸਨੀ ਚਾਹੀਦੀ ਹੈ, ਚਿਪ ਚਿਪ ਥੋੜੀ ਥੋੜੀ ਕਰਦੀ ਹੋਏ। ਇੱਕ ਤਾਰ ਦੀ ਆਪਾਂ ਚਾਸਨੀ ਨਹੀਂ ਬਣਾਉਣੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਜਿਹੜਾ ਆਪਾਂ ਦਾਲ ਦਾ ਪਾਊਡਰ ਬਣਾਇਆ ਸੀ। ਹੁਣ ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ।
ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਮਗਜ। ਇਹ ਆਪਾਂ ਚਾਰੇ ਮਗਜ ਲਿੱਤੇ ਆ। ਆਪਾਂ ਡਰਾਈ ਫਰੂਟ ਪਾਣੇ ਹੋਣ, ਡਰਾਈ ਫਰੂਟ ਵੀ ਆਪਾਂ ਪਾ ਸਕਦੇ ਹਾਂ। ਲੱਡੂ ਵਿੱਚ ਤਾਂ ਜ਼ਿਆਦਾ ਮਗਜ ਹੀ ਵਧੀਆ ਲੱਗਦੇ ਆ। ਲਓ ਜੀ, ਗੈਸ ਨੂੰ ਆਪਾਂ ਹੁਣ ਬੰਦ ਕਰ ਦਿੰਨੇ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ। ਆਹ ਦੇਖੋ। ਲਓ ਜੀ, ਹੁਣ ਆਪਾਂ ਲਾਸਟ ਤੇ ਇਹਦੇ ਵਿੱਚ ਪਾਉਂਦੇ ਆ ਇੱਕ ਚਮਚ ਆਪਾਂ ਦੇਸੀ ਘਿਓ ਦਾ ਪਾਇਆ। ਦੇਸੀ ਘਿਓ ਪਾ ਕੇ ਵੀ ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ ਘਿਓ ਦੇ ਨਾਲ। ਫਿਰ ਆਪਾਂ ਇਹਨੂੰ 2 ਮਿੰਟ ਵਾਸਤੇ ਆਪਾਂ ਢੱਕ ਦਾਂਗੇ। ਲਓ ਜੀ, ਘਿਓ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਹੁਣ ਆਪਾਂ ਇਹਨੂੰ 2 ਮਿੰਟ ਵਾਸਤੇ ਆਪਾਂ ਉੱਪਰੋਂ ਦੀ ਢੱਕ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ। ਲਓ ਜੀ, ਆਹ ਦੇਖੋ ਚਾਸਨੀ, ਆਹ ਦੇਖੋ ਪੂਰੀ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਹੁਣ ਆਪਾਂ ਇਹਦੇ ਲੱਡੂ ਵੱਟਦੇ ਹਾਂ। ਆਹ ਦੇਖੋ, ਥੋੜਾ ਜਿਹਾ ਆਪਾਂ ਹੱਥ ਨੂੰ ਲਾਵਾਂਗੇ ਘਿਓ। ਆਹ ਦੇਖੋ, ਇਸ ਤਰ੍ਹਾਂ ਆਪਾਂ ਘਿਓ ਲਗਾ ਕੇ ਹੱਥ ਨਾਲ ਹੁਣ ਆਪਾਂ ਇਹਦੇ ਲੱਡੂ ਬਣਾਵਾਂਗੇ। ਆਹ ਦੇਖੋ, ਲੱਡੂ ਆਪਣੇ ਤੇ ਡਿਪੈਂਡ ਹੈ, ਛੋਟੇ ਵੱਡੇ ਲੱਡੂ ਆਪਾਂ ਜਿੰਨੇ ਕੋ ਸਾਈਜ਼ ਦੇ ਆਪਾਂ ਰੱਖਣੇ ਆ ਰੱਖ ਸਕਦੇ ਆ। ਇਹਨੂੰ ਜ਼ਿਆਦਾ ਨਹੀਂ ਦਬਾਉਣਾ ਆਪਾਂ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਸਾਰੇ ਲੱਡੂ ਬਣਾ ਲਾਂਗੇ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਲੱਡੂ ਬਣ ਰਹੇ ਆ। ਆਹ ਦੇਖੋ, ਆਰਾਮ ਨਾਲ ਆਪਾਂ ਸਲੋ ਸਲੋ, ਆਪਾਂ ਦਬਾਣਾ ਨਹੀਂ। ਦਬਾ ਕੇ ਨਹੀਂ ਲੱਡੂ ਬਣਾਉਣਾ ਆਪਾਂ, ਫਿਰ ਲੱਡੂ ਆਪਣਾ ਪੱਕ ਜਾਏਗਾ, ਫਿਰ ਲੱਡੂ ਟੁੱਟੇਗਾ ਨਹੀਂ। ਜਿੰਨਾ ਵੀ ਹੋ ਸਕੇ ਆਪਾਂ ਆਰਾਮ ਨਾਲ ਆਪਾਂ ਲੱਡੂ ਬਣਾਉਣੇ ਆ, ਬਸ ਦਬਾਣਾ ਨਹੀਂ।
ਆਹ ਦੇਖੋ ਜੀ। ਲਓ ਜੀ, ਲੱਡੂ ਆਪਾਂ ਸਾਰੇ ਬਣਾ ਲਿੱਤੇ ਆ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੇ ਆ। ਲਓ ਜੀ, ਆਹ ਦੇਖੋ। ਲਓ ਜੀ, ਲੱਡੂ ਬਣ ਕੇ ਆਪਣੇ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣੇ ਆ। ਇੱਧਰ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ। ਆਹ ਦੇਖੋ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ।